ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਹੂੰ ਅੱਛਾ, ਤੇ ਤੁਸੀਂ ਭਜਾਈ ਕਿਉਂ ਨਹੀਂ?
ਆਹ ਗੱਲ ਹੋਈ ਜੀ, ਹੋਰ ਕੋਈ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ ਵੇਖੋ।
ਇੱਧਰ ਵੇਖੋ, ਇੱਧਰ ਭਾਜੀ, ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਹਾਂਜੀ, ਬੱਚੇ ਬੁਝਾਉਂਦੇ ਨੇ ਦੌੜਦਾ ਤਾਂ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ।
ਹੂੰ
ਆਹ ਗੱਲ ਹੋਈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜੇ ਜਲਦੀ ਅੱਗ ਲੱਗੀ ਆ।
ਹੂੰ
ਆਹ ਗੱਲ ਹੋਈ ਭਾਈ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ।
ਕੀ ਨਾਂ ਕੀ ਨਾਂ ਵੀਰ ਜੀ ਆਪਣਾ?
ਹਾਂਜੀ, ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਤੇ ਲਾਗੋਂ ਚਾਹ ਚਾਹ ਪਕਰਾਇਆ ਵਾ।
ਕੀ ਨਾਂ ਆਪਣਾ ਵੀਰ ਜੀ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਬ- ਬ- ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂ ਲੱਗ ਗਈ ਆ। ਅਸੀਂ ਬੁਝਾਉਂਦੇ ਆ।
ਅਫਸਰ ਜੀ ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ ਹਾਂਜੀ।
ਆਹ ਰੂੜੀ ਤੇ ਲੱਗੀ ਆ।
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ ਅੱਗ।
ਉਸੇ ਬੁਝਾਉਂਦੇ, ਉਸੇ ਬੁਝਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗੀ ਨਾ, ਰੂੜੀ ਕਾਰਨ ਗੰਦ ਪਏ ਮੇਲੇ ਬਹੁਤ ਇਕੱਠਾ ਹੋਇਆ
ਦਿਨੇ ਲਾ ਕੇ ਬੈਠੇ ਅੱਗ ਤੁਹਾਡੇ ਆਸਾ
ਇਹਨਾਂ ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ
ਠੀਕ ਆ, ਮੈਂ- ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਹੁਣ ਇੱਥੇ ਸਾਡੇ ਥੋੜ੍ਹਾ ਆਏ ਹਾਂ, ਪਿੱਛੋਂ ਆਈ ਆ ਅੱਗ।
ਪਿੱਛੋਂ ਲੱਗੀ, ਮੇਲੇ ਦੇ ਪਿੱਛੋਂ ਲੱਗੀ ਆਈ ਇਹ ਕੱਖ ਬਹੁਤ ਇਕੱਠਾ ਹੋਇਆ ਸੀ ਕੂੜਾ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ ਬੁਝਾਉਣ ਦਾ।
ਆ ਇਹ ਤਾਂ ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲਾਗੇ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ।
ਤੇ ਕਿਉਂ ਨਹੀਂ ਆ?
ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ? ਕਿਹੜੀ ਪੋਸਟ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਸਾਡੀ ਅਸੀਂ ਜ਼ਿੰਮੇਵਾਰੀ ਦੱਸੋ ਮੈਂ ਅਸੀਂ ਜੇ ਇੱਥੇ ਦੂਰ ਲਾ ਅੱਗ ਲਾਈ ਜਾਣਗੇ ਤੇ ਸਾਡੀ ਕੀ।